ਰੰਗਲਾ punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ punjab ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ punjab ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
VN Sharma ਹੈ।
ਤੇ ਇਹ ਜਿਹੜੀ ਤੇ ਅੱਗ ਲੱਗੀ Factory ਤੁਹਾਡੀ ਹੈ?
ਹਾਂਜੀ।
ਇਹ ਕਿੰਨੇ ਕੁ ਵਜੇ ਲੱਗੀ ਕੀ?
ਮੇਰੇ ਖਿਆਲ ਤੋਂ 9:30 ਵਜੇ ਮੈਨੂੰ ਫੋਨ ਆਇਆ ਸੀਗਾ।
ਤੇ ਇਹਦੇ ਵਿੱਚ ਬਣਦਾ ਕੀ ਹੈ ਜੀ?
ਧਾਗਾ ਵਾਈਂਡ ਹੁੰਦਾ ਸੀਗਾ।
ਅੱਛਾ ਜੀ।
ਧਾਗਾ ਵਾਈਂਡ ਮਤਲਬ?
ਲਪੇਟਦੇ ਆ ਅੱਗੋਂ ਤੇ ਧਾਗੇ ਲੱਛੀ ਤੋਂ ਕੋਨ ਬਣਾਉਂਦੇ।
ਅੱਛਾ, ਤੇ ਜਦੋਂ ਅੱਗ ਲੱਗੀ ਆ
ਉਹਨੇ ਕਿ ਕਿੰਨੇ ਕਾਰੀਗਰ ਅੰਦਰ ਮੌਜੂਦ ਸੀ?
ਇੱਕੋ ਸੀ।
ਇੱਕ ਕਾਰੀਗਰ ਮੌਜੂਦ ਸੀ। ਤੇ ਕਿੰਨਾ ਕੁ ਮਾਲ ਅੰਦਰ ਪਿਆ ਸੀ?
6.5 ਟਨ ਦੇ ਕਰੀਬ ਧਾਗਾ ਹੋਣਾ ਔਰ 5.5 ਟਨ।
ਪਿੱਛੇ ਮਗਰ ਪੈਟਰੋਲ ਪੰਪ ਵੀ ਹੈਗਾ ਜੀ ਤੇ ਕੋਈ
ਪਿੱਛੇ ਪੈਟਰੋਲ ਪੰਪ ਵੀ ਲੱਗਦਾ ਵਾ ਨੇੜੇ ਤੁਹਾਡੀ Factory ਦੇ।
ਹਾਂ, ਉਹ 12 ਸਾਲ ਤੋਂ ਸਾਨੂੰ ਇੱਥੇ ਬੈਠੇ ਹੋ ਗਏ।
ਪਹਿਲਾਂ ਕਦੀ ਇਦਾਂ ਦਾ ਕੋਈ ਹੋਇਆ?
ਕਦੇ ਅੱਜ ਤੱਕ।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ?
ਮੈਨੂੰ ਤਾਂ ਲੱਗਦਾ ਸਪਾਰਕ ਹੀ ਹੋਇਆ ਜੀ ਇੱਥੇ ਤਾਂ।
ਅੱਛਾ।
Fire system ਹੈ ਨਹੀਂ ਅੰਦਰ?
ਜਿੱਥੇ ਉਹ ਮੁੰਡਾ ਕਾਰੀਗਰ ਉੱਥੇ ਕੋਈ ਸੀਗਾ ਨਹੀਂ।
ਤੇ ਅੰਦਰ ਤੁਹਾਡੇ ਕੋਲ ਹੁਣ Fire ਦੇ ਹੈਗੇ ਸੀਗੇ?
Fire system
ਹਾਂ, ਇੱਕੋ ਹੀ ਸੀਗਾ ਜ਼ਿਆਦਾ।
ਤੇ ਯੂਜ਼ ਕੀਤੇ ਫਿਰ ਕੰਮ ਆਇਆ?
ਪਤਾ ਨਹੀਂ, ਉਹ ਤਦ ਤੱਕ ਬਾਹਰ ਹੀ ਆ ਗਏ, ਮੈਨੂੰ ਨਹੀਂ ਪਤਾ।
ਕਿੰਨੇ ਕੁ ਦਾ ਮਾਲ ਤੁਹਾਡਾ ਹੁਣ ਖਰਾਬ ਹੋਇਆ?
ਘੱਟੋ ਘੱਟ 30-35 ਲੱਖ ਦਾ ਹੋਏਗਾ।
30-35 ਲੱਖ ਦਾ ਮਾਲ ਸੀਗਾ। ਠੀਕ ਹੈ ਜੀ।
ਬਾਈ ਸ਼ਾਰਟ ਸਰਕਿਟ ਕਹਿ ਰਹੇ ਆ, ਬਾਕੀ ਐਕਚੁਅਲ ਦੇ ਵਿੱਚ ਕੀ ਹੈਗਾ, ਅਸੀਂ ਲਾਸਟ ਵੀ ਕੰਪਲੇਨ ਪਾਈ ਸੀਗੀ। ਇੱਥੇ ਜਿਵੇਂ ਟੀਨੈਂਟਸ ਹੈਗੇ ਨੇ, ਇਹਨਾਂ ਨੂੰ ਨਾ ਇਲੀਗਲ ਜਿਵੇਂ ਬਿਜਲੀ ਜਿਹੜੀ ਹੈਗੀ ਆ ਉਹ ਸੇਲ ਕੀਤੀ ਜਾ ਰਹੀ ਆ, ਯਾਨੀ ਕਿ 10 ਤੋਂ 12 ਰੁਪਏ ਹੈ ਨਾ। ਇਹਦਾ ਅਸੀਂ ਉਹਦੀ ਕੰਪਲੇਨ ਪਾਈ ਸੀਗੀ ਵੀ ਇਹਦਾ ਜਿਹੜਾ ਲੋਡ ਹੈਗਾ ਅਲੱਗ-ਅਲੱਗ ਸਾਰਿਆਂ ਦਾ ਕਰਵਾਇਆ ਜਾਵੇ ਤੇ ਵੀ ਜਿਹੜਾ ਹੈਗਾ ਨੁਕਸਾਨ ਨਾ ਹੋਵੇ ਕਿਸੇ ਦਾ ਵੀ।
ਭਾਈ ਅੰਦਰ ਕੀ ਗੱਲ ਆ, ਤਾਰ ਪਤਲੀਆਂ ਪਾਈ ਸੀ ਜਾਂ ਮੋਟੀ ਪਾਈ ਸੀ?
ਤਾਰ ਭਾਜੀ ਇਹਦੇ ਕਾਫੀ ਪੁਰਾਣੀ ਬਿਲਡਿੰਗ ਹੈਗੀ, ਘੱਟੋ ਘੱਟ ਨਹੀਂ ਤੇ 25-30 ਸਾਲ ਤੋਂ ਉੱਤੇ ਹੋ ਗਈ ਬਿਲਡਿੰਗ ਵੀਰੇ ਇਹ ਬਣੀ ਹੋਈ, ਤਾਂ ਕੋਈ ਵੀ ਮੇਨਟੇਨੈਂਸ ਵਗੈਰਾ ਹੈ ਨਹੀਂ ਗੀ। ਠੀਕ ਹੈ ਜੀ।
ਅੱਗੇ ਵੀ ਕਦੇ ਅੱਗ ਲੱਗੀ ਇੱਥੇ?
ਨਹੀਂ, ਅੱਗੇ ਨਹੀਂ ਵੀਰੇ ਲੱਗੀ ਹੈਗੀ ਕਦੀ ਅੱਗ, ਅੱਜ ਹੀ ਲੱਗੀ ਹੈ ਇਹ।
ਕਿਹੜੀ ਜਗ੍ਹਾ ਲੱਗੀ ਹੈ?
ਇਹ ਵੀਰੇ ਅਮਨ ਹਾਊਸ ਆ ਆਪਣਾ ਸਮਰਾਲਾ ਚੌਂਕ ਦੇ ਕੋਲੇ, ਲਿੰਕ ਰੋਡ। ਹਾਂਜੀ।
ਜਿਹੜੇ ਤੇ ਹੁਨਰ ਸੀਗੇ Factory ਦੇ, ਉਹਨਾਂ ਦੇ ਉੱਪਰ ਕੋਈ ਪਹਿਲੇ ਕੰਪਲੇਂਟ ਵੀ ਚੱਲਦੀ ਸੀ?
ਹਾਂਜੀ ਵੀਰੇ, ਕੰਪਲੇਨ ਚੱਲ ਰਹੀ ਹੈ। ਜਿਹੜੇ ਇਹਦੇ ਓਨਰ ਹੈਗੇ ਆ ਉਹਨਾਂ ਦੇ ਉੱਤੇ ਕੰਪਲੇਨ, ਯਾਨੀ ਕੋਈ ਲੋਨ ਦਾ, ਫਾਈਨਾਂਸ ਦਾ, ਯਾਨੀ ਕਿ ਨਾਲ ਹੈ ਨਾ ਆਪਣਾ ਚੱਲ ਰਿਹਾ ਹੈਗਾ, ਲੋਨ ਲਿੱਤਾ ਹੋਇਆ ਸੀ ਉਹਨਾਂ ਨੇ। ਹਾਂਜੀ।
ਸਰ, ਦੇਖਣ ਨੂੰ ਇਹ ਲੱਗਦਾ ਕਿ ਜਿੱਦਾਂ ਪੈਟਰੋਲ ਪੰਪ ਵੀ ਨਾਲ ਹੈ, ਵੱਡਾ ਹਾਦਸਾ ਵੀ ਹੋ ਸਕਦਾ ਸੀ।
ਬਿਲਕੁਲ ਬਾਈ, ਇਹਨਾਂ ਨੂੰ ਯਾਨੀ ਕਿ ਸਿਸਟਮ ਲੈ ਕੇ ਚੱਲਣਾ ਚਾਹੀਦਾ ਵਾ ਕਿ ਸਾਰਾ ਦਾ ਸਾਰਾ ਹੈ ਨਾ ਆਪਾਂ Safety ਇਕਵਿਪਮੈਂਟਸ ਨਾਲ ਲੈ ਕੇ ਚੱਲੀਏ, ਬਟ ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਜਿਹੜੇ ਬਿਜਲੀ ਬੋਰਡ ਹੈਗਾ, ਬਿਜਲੀ ਬੋਰਡ ਦੇ ਵੀ ਆਪਾਂ ਕੰਪਲੇਨ ਯਾਨੀ ਕਿ ਪਾਈ ਹੋਈ ਆ ਪਹਿਲਾਂ, ਤੇ ਬਿਜਲੀ ਬੋਰਡ ਨੇ ਇਹਨਾਂ ਨੂੰ ਫਾਈਨ ਵੀ ਲਗਾਇਆ ਸੀਗਾ, ਤੇ ਬਟ ਇੱਕ ਮਹੀਨਾ ਹੋ ਗਿਆ ਵਾ, ਯਾਨੀ ਕਿ ਇਹਨਾਂ ਨੇ ਫਾਈਨ ਵੀ ਨਹੀਂ ਦਿੱਤਾ ਹੈਗਾ, ਤੇ ਇਹਨਾਂ ਦਾ ਮੀਟਰ ਕਨੈਕਸ਼ਨ ਹੁਣ ਕੱਟਣ ਦੀ ਉਹ ਸੀਗੀ ਕੰਪਲੇਨ, ਤੇ ਉਹ ਤਾਂ ਕਰਕੇ ਮੇਬੀ ਸ਼ਾਇਦ ਉਹਦੇ ਕਾਰਨ ਵੀ ਨਾ ਹੋਵੇ ਕੋਈ ਵੀ ਹੈ ਨਾ ਕੁਛ ਵੀ ਕੀ ਕੀਤਾ ਇਹਨਾਂ ਨੇ ਕੀ ਨਹੀਂ, ਕੁਛ ਨਹੀਂ ਪਤਾ ਕਹਿ ਸਕਦੇ ਹੈਗੇ ਵੀਰ।
ਇਹ ਕਿੱਦਾਂ ਨਹੀਂ ਲੱਗੀ, ਇਹਨੂੰ ਟਾਈਮ ਲੱਗੂ, ਅੱਗ ਬੁਝ ਕੇ ਫੇਰ ਹੀ ਪਤਾ ਲੱਗੂ ਵੀ ਕਿਸ ਕਾਰਨ ਅੱਗ ਲੱਗੀ।
ਕਿਹੜੀ ਜਗ੍ਹਾ ਲੱਗੀ ਅੱਗ ਜੀ?
ਨਹੀਂ, ਇੱਦਾਂ ਨਹੀਂ ਦੱਸਿਆ ਜੀ, ਅੱਗ ਬੁਝੂਗੀ ਫੇਰ ਪਤਾ ਲੱਗੂਗਾ ਕਿਸ ਤਰ੍ਹਾਂ ਅੱਗ ਲੱਗੀ ਆ।
ਨਹੀਂ, ਇਹ ਏਰੀਆ ਕਿਹੜਾ ਹੈ ਜੀ? ਏਰੀਆ ਕਿਹੜਾ ਜਿੱਥੇ ਅੱਗ ਲੱਗੀ ਹੈ?
ਏਰੀਆ ਹੈ ਟਰਾਂਸਪੋਰਟ ਨਗਰ ਤੋਂ ਆਪਾਂ ਜੋ ਚੀਮਾ ਚੌਕ ਤੋਂ ਜਾਂਦੇ ਆ ਨਾ, ਇਹ ਸ਼ਿਵਾਜੀ ਨਗਰ ਦੀ ਪੁਲੀ ਦੇ ਕੋਲ ਪੈ ਜਾਂਦਾ।
ਹਾਂਜੀ, ਇਹ
Factory ਧਾਗੇ ਦੀ ਆ।
ਇਹ ਕਿੰਨੀ ਦੇਰ ਪਹਿਲਾਂ ਅੱਗ ਲੱਗੀ ਹੈ ਜੀ?
ਬਾਅਦ ਚ ਕਰਦੇ ਆਪਾਂ, ਅੱਧੀ ਹੋ ਗਈ ਆ।
ਹੋ ਗਿਆ ਇਨਫੋਰਮੇਸ਼ਨ ਮਿਲੀ ਨੂੰ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਇਹ ਅੱਗ ਬੁਝੂਗੀ ਫੇਰ ਹੀ ਸਾਰਾ ਪਤਾ ਲੱਗਣਾ।
ਹਾਂਜੀ ਸਰ, ਕੀ ਨਾਮ ਕੀ ਹੈ ਤੁਹਾਡਾ ਜੀ?
ਜਸਵੀਰ ਸਿੰਘ।
ਕਿਹੜੀ ਜਗ੍ਹਾ ਲੱਗੀ ਅੱਗ?
ਇਹ ਅੱਗ ਸ਼ਿਵਾਜੀ ਨਗਰ ਪੈਂਦਾ ਇੱਧਰ, ਉਹਦੇ ਪਾਸੇ ਸ਼ਿਵਾਜੀ ਨਗਰ ਆ ਗਿਆ, ਇੱਧਰ ਆਪਾਂ ਪੁਲੀ ਆ ਗਈ ਨਾਲ।
ਹਾਂ, ਕਿੰਨੇ ਕੁ ਵਜੇ ਲੱਗੀ ਇਹ?
ਇਹਨਾਂ ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਆ, ਅੱਧਾ ਪੌਣਾ ਘੰਟਾ ਹੋ ਗਿਆ।
ਓਕੇ, ਕਿੰਨੇ ਕੁ ਬੰਦੇ ਫਸੇ ਹੋਏ ਵਿੱਚ?
ਵਿੱਚ ਬੰਦਾ ਕੋਈ ਨਹੀਂ, ਉਹ ਕਹਿੰਦੇ ਜਿੱਦਾਂ ਮਕਾਨ ਲੱਗਦਾ ਉਹ ਨਾਲ ਮਾਲਕ ਆ ਜਿਹੜਾ, ਉਹ ਕਹਿੰਦਾ ਬੰਦਾ ਹੈ ਨਹੀਂ ਅੰਦਰ ਕੋਈ, ਧਾਗਾ ਹੀ ਆ।
ਧਾਗਾ ਹੀ। ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਗੱਡੀਆਂ 7-8 ਗੱਡੀਆਂ ਆ ਚੁੱਕੀਆਂ, ਦੋ ਖਾਲੀ ਹੋ ਕੇ ਚਲੀ ਗਈਆਂ।
ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ ਹਲੇ? ਅੱਗ ਲੱਗੀ ਹੋਈ ਹਲੇ ਤੱਕ?
ਅੱਗ ਦੇ ਲੱਗੇ ਹੋਏ ਨੇ Fire Brigade ਵਾਲੇ, ਉਹ ਬਾਅਦ ਦੱਸਣਗੇ ਕਿੰਨੇ ਟਾਈਮ 'ਚ ਬੁਝਦੀ ਹੈ, ਕਿੰਨੇ ਟਾਈਮ 'ਚ।
ਬੁਝਾਉਣ ਦੇ ਯਤਨ ਕੀਤੇ ਜਾ ਰਹੇ?
ਉਹ ਜਦ ਤੱਕ ਉਹ ਦੱਸਦੇ ਨੇ ਵੀ ਜਦ ਤੱਕ ਅੱਗ ਨਹੀਂ ਬੁਝਦੀ, ਫਿਰ ਪਤਾ ਲੱਗੂ ਵੀ ਕਿਸ ਤਰ੍ਹਾਂ ਅੱਗ ਲੱਗੀ।
ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਜੀ?
ਗੱਡੀਆਂ 7-8 ਆ ਗਈਆਂ, ਦੋ ਖਾਲੀ ਹੋ ਕੇ ਚਲੀ ਗਈਆਂ।
ਆਲੇ ਦੁਆਲੇ ਦੀਆਂ ਫੈਕਟਰੀਆਂ ਦਾ ਕੋਈ ਨੁਕਸਾਨ?
ਸਰ, ਪੰਪ ਵੀ ਆ ਬੈਕ ਸਾਈਡ ਦੇ ਉੱਤੇ ਜੀ, ਪੈਟਰੋਲ ਪੰਪ ਵੀ ਆ ਪਿੱਛੇ ਬੈਕ ਸਾਈਡ।
ਉਹ ਗੱਲ ਕਰਦੇ Fire Brigade ਵਾਲੇ ਦੱਸਣਗੇ, ਫਿਰ ਹੁਣ ਦੱਸਾਂਗੇ ਵੀ ਕਿਸ ਕਾਰਨ ਅੱਗ ਲੱਗੀ ਹੈ।
ਅੱਗ ਸਮਰਾਜ ਚੌਂਕ ਦੇ ਕੋਲ ਲੱਗੀ ਆ ਜੀ, ਪੈਟਰੋਲ ਪੰਪ ਦੇ ਕੋਲ। ਸਾਨੂੰ 10 ਵੱਜ ਗਏ।
ਕਿਸ ਚੀਜ਼ ਦੀ Factory ਸੀਗੀ?
ਕੋਈ ਧਾਗਾ ਵਗੈਰਾ ਕਹਿ ਰਹੇ, ਗੋਡਾਊਨ ਕਹਿ ਰਹੇ ਆ, ਧਾਗਾ ਦੇ ਕੱਪੜੇ ਦਾ ਗੋਡਾਊਨ ਕਹਿ ਰਹੇ ਨੇ ਜੀ।
ਅੱਛਾ ਜੀ।
10:05 ਤੇ ਸਾਨੂੰ ਕੋਲ ਆਈ ਆ।
ਹਾਂਜੀ।
ਤੇ ਅਸੀਂ ਤੁਰੰਤ ਮੌਕੇ ਤੇ ਗੱਡੀਆਂ ਲੈ ਕੇ ਪਹੁੰਚੇ ਹਾਂ।
ਹੁਣ ਤੱਕ ਕਿੰਨੀਆਂ ਗੱਡੀਆਂ ਆ ਚੁੱਕੀਆਂ ਜੀ?
ਗੱਡੀਆਂ ਤੇ ਤਕਰੀਬਨ ਸਾਰੇ ਸਟੇਸ਼ਨਾਂ ਤੇ ਮੰਗਵਾ ਲਈਆਂ ਜੀ।
ਅੱਛਾ ਜੀ।
ਤੇ ਅੱਗ ਤੇ ਤਕਰੀਬਨ ਕਾਬੂ ਪਾ ਰਿਹਾ ਜੀ, ਅਜੇ ਪਤਾ ਨਹੀਂ ਲੱਗ ਰਿਹਾ।
ਤੇ ਕੋਈ ਕਹਿੰਦੇ ਬਲਾਸਟ ਵੀ ਹੋਇਆ ਜੀ?
ਬਲਾਸਟ ਹਾਂਜੀ, ਅੱਗੇ ਜਿਹੜਾ ਮਤਲਬ ਧੂੰਆਂ ਅੰਦਰ ਇਕੱਠਾ ਹੋ ਜਾਂਦਾ।
ਹਾਂਜੀ।
ਸ਼ਾਇਦ ਹੋ ਸਕਦਾ ਉਹਦੇ ਕਰਕੇ ਮਤਲਬ ਕਿ ਗੈਸ ਦਾ ਬਲਾਸਟ ਹੋ ਗਿਆ ਹੋਵੇ। ਬਾਕੀ ਇਹਦੇ ਅੰਦਰ ਕੋਈ ਪਤਾ ਨਹੀਂ ਅੰਦਰ ਕਿਸ ਚੀਜ਼ ਦਾ ਹੈ ਨਹੀਂ ਪਤਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਫਿਲਹਾਲ?
ਕੋਈ ਜਾਨੀ ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਹੈ ਜੀ, ਅਜੇ ਪਤਾ ਨਹੀਂ ਵੈਸੇ।
ਅੱਛਾ ਜੀ।
ਜਾਨੀ ਕੋਈ ਨੁਕਸਾਨ ਨਹੀਂ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।